ਉਹਦੀ ਭੈਣ ਫੇਸਬੁੱਕ ਤੇ ਕੋਈ ਕਵਿਤਾ ਟਾਈਪ ਕਰ ਰਹੀ ਸੀ। ਉਹਨੇ ਭੈਣ ਨੂੰ ਅੱਖਾਂ ਜਿਹੀਆਂ ਕੱਢੀਆਂ ਤੇ ਨਾਲ ਹੀ ਬੁੜਬੁੜਾਇਆ, ਤੇਰਾ ਨਾ ਫੋਨ ਲੋਟ ਆਇਆ ਸਾਰਾ ਦਿਨ। ਗੁੱਸੇ 'ਚ ਲਾਲ ਖਾਖਾ ਹੋ ਕੇ ਬਾਹਰਲੇ ਘਰੇ ਚਲਾ ਗਿਆ। ਉੱਥੇ ਜਾ ਕੇ ਉਹਨੇ ਜੇਬ 'ਚੋਂ ਜਰਦੇ ਦੀ ਪੁੜੀ ਕੱਢੀ ਤੇ ਦੂਜੇ ਹੱਥ ਨਾਲ ਫੋਨ ਤੇ ਕੋਈ ਨੰਬਰ ਡਾਇਲ ਕਰਨ ਲੱਗ ਪਿਆ ਤੇ ਨਾਲ ਹੀ ਜਰਦੇ ਨੂੰ ਮੂੰਹ 'ਚ ਸੁੱਟ ਲਿਆ। ਪੰਜ ਛੇ ਵਾਰ ਉਹੀ ਨੰਬਰ ਡਾਇਲ ਕੀਤਾ। ਸੱਤਵੀਂ ਵਾਰ ਉਹ ਅੱਗੋਂ ਹੈਲੋ ਸੁਣ ਕੇ ਭੜਕ ਗਿਆ। ਕਹਿਣ ਲੱਗਾ, ਫੋਨ ਨੂੰ ਕਿਸੇ ਕੰਧ 'ਚ ਮਾਰ ਦੇ ਜੇ ਚੁੱਕਣਾ ਹੀ ਨਹੀਂ ਹੁੰਦਾ ਤਾਂ। ਤੂੰ ਮੈਸੇਜ ਦਾ ਰਿਪਲਾਈ ਵੀ ਟਾਈਮ ਸਿਰ ਨਹੀਂ ਕਰਨਾ ਹੁੰਦਾ। ਪਤਾ ਨਹੀਂ ਕਿੱਥੇ ਅੱਗ ਲਾ ਕੇ ਰੱਖਦੀ ਆਂ ਫੋਨ ਨੂੰ। ਅੱਗੋਂ ਕੰਬਦੀ ਕੰਬਦੀ ਆਵਾਜ਼ ਆਈ, ਮੇਰਾ ਵੀਰਾ ਅੱਜ ਘਰੇ ਹੀ ਸੀ। ਫੋਨ ਚੁੱਕ ਕੇ ਤੇਰੇ ਨਾਲ ਜੇ ਚੈਟ ਕਰਨ ਬੈਠਦੀ ਤਾਂ ਉਹਦੀਆਂ ਗੁੱਸੇ ਵਾਲੀਆਂ ਅੱਖਾਂ ਮੇਰੀ ਜਾਨ ਕੱਢ ਲੈਂਦੀਆਂ। ਤੈਨੂੰ ਪਤਾ ਤਾਂ ਹੈ ਮੇਰਾ ਵੀਰ ਕਿੰਨਾ ਭੈੜਾ ਹੈ। ਇਹ ਗੱਲ ਸੁਣ ਕੇ ਉਹ ਜਮਾਂ ਹੀ ਚੁੱਪ ਹੋ ਗਿਆ। ਸਮਾਂ ਕੱਢ ਕੇ ਚੈਨਲ ਤੇ ਲੰਮੀਆਂ ਕਹਾਣੀਆਂ ਜ਼ਰੂਰ ਸੁਣਿਓ ਜੀ, ਤੁਹਾਨੂੰ ਬਹੁਤ ਪਸੰਦ ਆਉਣਗੀਆਂ।